ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਆਪਣੇ ਆਪਣੇ ਘਰਾਂ 'ਚ ਹੱਸਦੇ ਵਸਦੇ ਹੋਵੋਗੇ। ਤੇ ਸ਼ੁਰੂ ਕਰਦੇ ਹਾਂ ਆਪਾਂ ਅੱਜ ਦਾ ਬਲੌਗ। ਸ਼ਾਮ ਦਾ ਟਾਈਮ ਆ, ਸੂਰਜ ਛਿਪਣ ਵਾਲਾ, ਮੇਰੇ ਫੇਸ ਤੇ ਹਲਕੀ ਜਿਹੀ ਧੁੱਪ ਪੈ ਰਹੀ ਆ ਦਰਖਤਾਂ ਦੇ ਵਿੱਚ ਦੀ। ਤੇ ਅੱਜ ਦਾ ਬਲੌਗ ਸ਼ੁਰੂ ਕਰਦੇ ਹਾਂ ਆਪਾਂ ਆਪਣੇ ਪੇਕੇ ਘਰ ਤੋਂ। ਤੇ ਅੱਜ ਅਸੀਂ ਦੁਪਹਿਰੇ ਆਏ ਸੀ, ਮੈਂ ਤੇ ਸੀਰਤ ਪਾਪਾ ਦੇ ਨਾਲ ਹੀ ਆਏ ਸੀਗੇ। ਤੇ ਮੈਂ ਸੋਚਿਆ ਮੈਂ ਪਹਿਲਾਂ ਵਲੌਗ ਸਟਾਰਟ ਕਰ ਲਵਾਂ ਤੇ ਫਿਰ ਬਾਅਦ ਵਿੱਚ ਗੱਲਾਂ ਬਾਤਾਂ ਹੁੰਦੀਆਂ ਰਹਿਣਗੀਆਂ ਤੁਹਾਡੇ ਨਾਲ, ਕਿਉਂਕਿ ਜੇ ਵਲੌਗ ਸਟਾਰਟ ਨਹੀਂ ਹੁੰਦਾ ਹੈਗਾ ਫਿਰ ਐਂ ਵੀਡੀਓ ਬਣਾਉਣ ਦੀ ਵੀ ਬਹੁਤ ਘੋਲ ਹੋ ਜਾਂਦੀ ਆ। ਬਾਕੀ ਤੁਸੀਂ ਇੱਧਰ ਵਿਊ ਚੈੱਕ ਕਰੋ, ਦਿਖਾਵਾਂ ਮੈਂ ਹਰਿਆਲੀ। ਪਹਿਲਾਂ ਵੀ ਮੈਂ ਦਿਖਾਈ ਹੈ ਇਸੇ ਐਂਗਲ ਤੋਂ, ਛੱਤ ਤੋਂ, ਤੇ ਹੁਣ ਫੇਰ ਹਰਿਆਲੀ ਹਰਿਆਲੀ ਆ ਦੇਖੋ ਸਾਰੇ ਪਾਸੇ, ਤੇ ਬਹੁਤ ਸੋਹਣਾ ਲੱਗਦਾ। ਇੱਧਰ ਛਿਪਦਾ ਸੂਰਜ, ਇਹ ਵੀ ਅਲੱਗ ਹੀ ਆ। ਤੇ ਬਾਕੀ ਹੁਣ ਆਪਾਂ ਲੱਗਦੇ ਆ ਨੀਚੇ ਕੰਮ ਕਰਨ। ਮੈਂ ਦੇਖਦੀ ਆ ਸਬਜ਼ੀ ਵਗੈਰਾ ਕੱਟ ਦਿੰਨੀ ਆ ਤੇ ਤੜਕਾ ਲਾ ਦਾਂਗੇ। ਤੇ ਬਾਕੀ ਸੀਰਤ ਹੋਣੀ ਖੇਡਣ ਲੱਗੇ ਹੋਏ ਆ, ਕਰਮਨ ਸੀਰਤ ਹੋਣੀ ਸਾਰੇ ਖੇਡਣ ਲੱਗੇ ਹੋਏ ਆ, ਤੇ ਗੁਰਪ੍ਰੀਤ ਵਰਗੇ ਲੱਗੇ ਹੋਏ ਨੇ ਕੰਮ ਕਰਨ। ਉਹ ਘਰੇ ਆਪਣੇ ਕੰਮ ਚੱਲਦਾ ਗਾ, ਕਿਉਂਕਿ ਨਵਾਂ ਘਰ ਆਪਾਂ ਥੋੜ੍ਹਾ ਜਿਹਾ ਰੈਨੋਵੇਟ ਕੀਤਾ ਸੀਗਾ ਘਰ ਨੂੰ, ਤੇ ਘਰੇ ਕੰਮ ਚੱਲ ਰਿਹਾ ਵਾ। ਤੇ ਵਿੱਚ ਹੀ ਰੰਗ ਵਾਲੇ ਲੱਗੇ ਨੇ, ਵਾਲ ਪੱਟੀ ਵਗੈਰਾ ਫੇਰ ਰਹੇ ਨੇ। ਤੇ ਬੱਚੇ ਪਾਰਟੀ ਮੈਂ ਤੁਹਾਨੂੰ ਦਿਖਾਉਣੀ ਆ ਬੈਕ ਕੈਮਰੇ ਦੇ ਨਾਲ। ਪਾਰਟੀ ਦੇਖੋ ਖੇਡਣ ਲੱਗੀ ਹੋਈ ਆ। ਤੇ ਇੱਧਰ ਸਬਜ਼ੀ ਸੁਬਜ਼ੀ ਸਾਰੀ ਪੱਟਤੀ ਇਹਨਾਂ ਨੇ, ਬੇਲਾਂ ਬੂਲਾਂ ਸਭ ਪੱਟਤੀਆਂ। ਹੁਣ ਹੁਣ ਹੋਰ ਸਬਜ਼ੀ ਸਿਆੜੂ ਲਾਉਣਗੇ। ਤੇ ਉਹ ਖੇਡਣ ਲੱਗੇ ਹੋਏ ਆ ਨੀਚੇ। ਚਲੋ ਹੁਣ ਆਪਾਂ ਵੀ ਨੀਚੇ ਹੀ ਚੱਲਦੇ ਆਂ ਸੈਂਟਰ 'ਚ।
ਹਾਂ, ਇੱਥੋਂ ਜੇ ਸੈਂਟਰ ਬਣਾ ਲਾ। ਹੁਣ ਤੇ ਨਿਸ਼ਾਨੀ ਲਾ ਲਈ ਸੈਂਟਰ
ਬਸ ਇੱਥੇ ਨਿਸ਼ਾਨੀ ਲਾ ਲਓ।
ਤੇ ਬਸ ਲੋੜ ਹੀ ਨਹੀਂ ਉੱਥੇ ਜ਼ਿਆਦਾ ਲਾ ਲਈ।
ਮੈਂ ਕਹਿੰਦੀ ਤੁਸੀਂ ਕੰਮ ਹੀ ਇਹੀ ਸ਼ੁਰੂ ਕਰ ਲਓ। ਹੈਂ ਜੋਤ,
ਅੱਗੇ ਦਾ ਗੇਟ ਨਹੀਂ ਜਮਾ ਖੂੰਜੇ ਦੇ ਪਰਲੇ ਪਾਸੇ
ਗ੍ਰਿਲ ਜੀ ਚੱਕ ਕੇ ਲੈ ਗਏ ਝੋਲੇ ਜਿਹੇ ਚ ਪਾ ਕੇ ਜਿੱਪਾਂ ਜਿਹੇ ਵਾਲੇ ਚ।
ਇਹ ਮੈਂ ਕੱਢ ਦਿੰਦਾ ਨਾ, ਇਹਨੂੰ ਉੱਧਰ ਚੱਕ ਲਈ ਕਿੰਨੇ ਦਾ ਚੱਲ ਵੀ ਪਹਿਲਾਂ ਦੇਖ। ਖੜ ਜਾ, ਉਹ ਬਹਿ ਕੇ ਆਇਆ ਤੁਹਾਡਾ ਉਹ ਮੈਂ
ਉਹ ਬਸ ਠੀਕ ਆ, ਉਹਨੂੰ ਆਪਦੇ ਹਿਸਾਬ ਨਾਲ ਕਰਨ ਦੇ। ਇੱਕ ਤਾਂ ਕਰਦੀ ਰੱਬ ਨੇ ਏਡੇ ਏਡੇ ਕਰਤੇ ਵਿਚਾਰੇ। ਚਲੋ
ਅੰਦਰ ਲੈ ਚੱਲਦੀ ਆ ਲਾਈਟ ਗਈ।
ਆ ਜਾਓ,
ਫੜ ਜਾ ਇਨਵਰਟਰ ਤੇ ਲਾ ਨਿੱਕੇ ਇਨਵਰਟਰ ਉਹ ਲਾਈਟਾਂ ਬੰਦ ਕਰੀ, ਇਨਵਰਟਰ ਦਾ ਹੈ ਨਹੀਂ ਆ ਬੰਦ ਕਰ
ਆ ਜਾਓ, ਆ ਜਾਓ। ਉਧਰ ਦੇਖੋ, ਉਧਰ ਉਹਦੇ ਮਾਮੇ ਕੀ ਕਰਦੇ ਆ। ਜਾਂ ਤਾਂ ਇਹ ਫੋਟੋ ਲਾ ਕੇ ਉਤਰਨਗੇ, ਨਹੀਂ ਤਾਂ
ਇੱਥੇ ਕੀ ਆ।
ਮਾਰੇ ਸੀ ਬੁੱਢੜੀ ਤੇ ਕੁੜੀ।
ਦੇਖ ਲਾ।
ਉਹ ਨਾ ਉਹ ਤਾਂ ਬੰਦ ਕਰ ਲੈ। ਓਏ ਨੋਇਟ ਕਰ ਲੈ ਸਾਡੇ ਚਲਾਉਣਾ।
ਜੇ ਬਾਲ ਖੇਡੀਏ ਆ ਜਾ।
ਦੇਖਦਾ ਤੂੰ ਆ।
ਕਿੱਥੇ ਆ?
ਕਿੱਥੇ ਰਹੀ ਹੈ?
ਆ ਦੇਖ ਲਓ, ਆ ਦੇਖ ਲਓ।
ਲਾਤੀ।
ਆ ਜਾ।
ਚਲੋ ਆਜੋ ਥੱਲੇ। ਤੇ ਇਧਰ ਬੱਚਾ ਪਾਰਟੀ ਖੇਡਣ ਲੱਗੀ ਆ ਤੇ ਕੱਪੜੇ ਤੈਅ ਕਰਕੇ ਰੱਖੇ ਆ ਤੇ ਆਪਾਂ ਲੱਗੇ ਆ ਹੁਣ ਕੱਦੂ ਕੱਟਣ, ਸਬਜ਼ੀ ਬਣਾਵਾਂਗੇ ਕੱਦੂਆਂ ਦੀ। ਖੇਡ ਲਓ ਹੁਣ ਤੁਸੀਂ, ਬੈਠ ਦੇ ਦੇ ਇੱਕ। ਕੋਈ ਨਾ, ਕੋਈ ਨਾ, ਫਿਰ ਕੀ ਆ ਪੁੱਤ,
ਆਈ ਨੇ ਮਾਰਿਆ ਵਾ। ਪ੍ਰਸਿੱਧ ਕਿਹਨੇ ਮਾਰਿਆ?
ਠੀਕ ਆ ਪਰੇ ਜਾ।
ਕਿਹਨੇ ਮਾਰਿਆ? ਕਿਹਨੇ ਮਾਰਿਆ?
ਮਾਓ ਆਏ ਕਰਦੇ ਸੀ, ਕੋਈ ਚੱਕਰ ਨਹੀਂ ਪੁੱਤ।
ਉਹਦੇ ਨਾਲ ਉਹਨੇ ਐ ਕਰਤਾ, ਇਹ ਚੱਪੂ ਨੇ ਐ ਕਰਤਾ, ਉਹ ਡਰ ਗਈ।
ਹਾਂ, ਕੋਈ ਨਾ। ਉਹ ਚੱਪਲਾਂ ਪਾਓ, ਉਹ ਪਈਆਂ ਨੇ ਕਿ ਸੈਂਡਲ ਪਾਉਣੇ ਆ? ਇਹ ਮਾਓ ਆ। ਕੀ ਆ ਸ਼ੀਤ?
ਮਾਵਾ।
ਮਾਓ ਆ। ਇਹ ਖੇਤਾਂ 'ਚ ਸੀ, ਇਕੱਲਾ ਹੀ ਰਹਿ ਗਿਆ ਵਿਚਾਰਾ। ਪਤਾ ਨਹੀਂ ਦੂਜੀ ਨਾਲ ਦੀ ਇਹਦੀ ਮਾਂ ਪਤਾ ਨਹੀਂ ਕਿੱਧਰ ਕੀ ਛੱਡ ਗਈ ਇਹਨੂੰ, ਸ਼ਾਇਦ ਲਿਆ ਕੇ ਪਿੰਜਰੇ 'ਚ ਰੱਖਿਆ।
ਮਾ।
ਹਾਂਜੀ। ਓ ਹੋ ਹੋ ਹੋ, ਓ ਹੋ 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 ਮਮਾ।
ਨਹੀਂ, ਮੰਡ ਨਹੀਂ ਕਰਨਾ।
ਛੋਟਾ ਜਿਹਾ ਸੀਰਤ ਉਹਨਾਂ ਨੂੰ ਖੇਡ ਲੱਭੀ ਹੋਈ ਹੈ, ਦੇਖੀ।
ਤੂੰ ਵੀ ਦੇਖ ਲਓ।
ਨਾ ਮੈਨੂੰ ਤਾਂ
ਤੇਰੇ ਤੇ ਨਹੀਂ ਕੀਤਾ।
ਲਾ ਤਾਂ ਉਹਦੀ ਹੋਰ ਰੱਖ ਲਈ।
ਹਮ। ਉਹ ਦਿੰਦੇ ਸੱਪੂ ਤੇ ਸੀਰਤ।
ਕਿਹਨੇ ਚਪੇੜਾ ਸੀ? ਹਾਏ ਵੇ ਖੰਬਾ, ਹਾਏ ਵੇ ਰੱਬਾ।
ਹੂੰ। ਹੁਣ ਤਾਂ ਹੋਈ ਪਹਿਲਾਂ ਸਵਾਦ ਸੀ।
ਇਸ ਬਾਤ ਦਾ ਫਰਕ ਪੈ ਜਾਂਦਾ ਪੂਰੇ ਦੇ ਕਹਿਣ ਵਾਂਗੂ।
ਨਹੀਂ ਕਿਆ।
ਲੋਕ ਲੋਕ ਲਾ ਕੇ ਹੁਣ ਚੱਲੇ ਅਸੀਂ ਵਾਪਸ ਪਿੰਡ ਨੂੰ। ਬੈਂਟ ਲਿਬੜ ਗਈ ਸੀ ਮੇਰੀ। ਸੀਰਤ ਸੀਰਤ ਦੇ ਪਾਪਾ ਆਉਂਦੇ ਆ ਮੂਹਰੇ, ਸਾਨੂੰ ਉਹ ਲੈ ਕੇ ਜਾਣਗੇ। ਕਿ ਮਾਮੇ ਹੁਣੀ ਵੀ ਗਏ, ਨਾਲ ਹੀ ਸਾਡੇ ਮਾਮੇ ਹੁਣੀ ਚੱਲੇ, ਹੈਨਾ?
ਪਾਪਾ ਨੇ।
ਹਾਂ, ਪਾਪਾ ਆ ਗਏ। ਤੇ ਬਸ ਹੁਣ ਚੱਲੇ ਆ ਵਾਪਸ, ਕੰਮ ਆਏ ਸੀਗੇ ਆਪਾਂ ਤੇ ਕੰਮ ਕਰ ਲਿਆ ਤੇ ਚੱਲੇ ਆ ਹੁਣ ਆਪਾਂ ਵਾਪਸ। ਪਿੱਛੇ ਖੇਤ ਹੀ ਖੇਤ ਦਿਖਦੇ ਆ।
ਆਰੇ।
ਘਰੇ ਜਾ ਕੇ ਮਿਲਦੇ ਆ।
ਸੀਰਤ ਤਾਂ ਖੁਸ਼ ਹੀ ਹੋ ਗਿਆ, ਸੀਰਤ ਦੀ ਟ੍ਰੇਨ ਲੰਘਦੀ ਦੇਖ ਕੇ ਸੀਰਤ ਤਾਂ ਖੁਸ਼ ਹੀ ਹੋ ਜਾਂਦਾ।
ਸੀਰਤ, ਕੀ ਆ ਇਹ? ਕੀ ਕੀ ਸੀਗਾ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? I hope ਸਾਰੇ ਜਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਲਓ ਜੀ, ਪੇਕੇ ਪਿੰਡ ਤੋਂ ਸਿੱਧਾ ਆਪਾਂ ਪਹੁੰਚ ਗਏ ਆਪਣੇ ਘਰੇ ਤੇ ਬਲੌਗ ਆਪਣਾ ਕੱਲ੍ਹ ਦਾ ਹੀ ਸ਼ੁਰੂ ਹੋਇਆ ਹੋਇਆ ਸੀਗਾ ਪੇਕੇ ਘਰ ਦਾ ਤੇ ਹੁਣ ਆਪਾਂ ਆਪਣੇ ਆ ਗਏ ਹਾਂ ਘਰ। ਤੇ ਹੁਣ ਮੈਂ ਲੱਗੀ ਸੀਗੀ ਦਾਲ ਭਿਉਂ ਕੇ ਰੱਖੀ ਆ ਸਾਬਤ ਮੂੰਗੀ ਦੀ। ਅੱਜ ਬਣਾਵਾਂਗੇ ਇੱਥੇ ਆਪਾਂ ਸਾਬਤ ਮੂੰਗੀ ਦੀ ਦਾਲ ਤੇ ਨਾਲ ਮੈਂ ਲੈ ਕੇ ਆਈ ਆ ਪਿੰਡ ਤੋਂ ਚਿੱਬੜ। ਆਪਣੇ ਖੇਤਾਂ 'ਚ ਤਾਂ ਬਹੁਤ ਹੋਏ ਹੁੰਦੇ ਆ, ਹਨਾ। ਤੇ ਚਿੱਬੜ ਤੇ ਚਿੱਬੜਾਂ ਦੀ ਚਟਨੀ ਵੀ ਮੈਂ ਬਣਾਉਂਗੀ ਸ਼ਾਮ ਨੂੰ। ਪਸੀਨਾ ਦੇਖੋ, ਮੈਂ ਮਸ਼ੀਨ ਲਾਈ ਹੋਈ ਸੀ ਬਾਹਰ, ਕੱਪੜੇ ਧੋ ਰਹੀ ਸੀਗੀ। ਤੇ ਚਿੱਬੜਾਂ ਦੀ ਚਟਨੀ ਵੀ ਬਣਾਉਣੀ ਆ। ਤੇ ਫਿਲਹਾਲ ਮੈਂ ਮੂੰਗੀ ਦੀ ਦਾਲ ਭਿਉਂ ਕੇ ਰੱਖਤੀ, ਅੱਧਾ ਕੁ ਘੰਟਾ ਭਿਉਂ ਕੇ ਰੱਖਾਂਗੇ ਤੇ ਫਿਰ ਆਪਾਂ ਦਾਲ ਬਣਾਵਾਂਗੇ। ਤੇ ਬਾਕੀ ਹੁਣ ਪਹੁੰਚ ਚੁੱਕੇ ਹਾਂ ਆਪਾਂ ਆਪਣੇ ਘਰ ਤੇ ਇੱਥੋਂ ਹੀ ਆਪਾਂ ਵੀਡੀਓ ਕੰਟੀਨਿਊ ਕਰਾਂਗੇ। ਲਓ ਜੀ, ਇੱਧਰ ਆਪਾਂ ਨਾਲ ਹੀ ਕੁੱਟ ਕੇ ਰੱਖਤੀ ਆ ਚਿੱਬੜਾਂ ਦੀ ਚਟਣੀ ਤੇ ਬਸ ਮੈਂ ਕੁੱਟ ਕੇ ਰੱਖ ਲਈ ਆ ਤੇ ਦਾਲ ਪਾਣੀ ਬਣ ਗਿਆ ਸੀ ਆਪਣਾ। ਮੈਂ ਤੁਹਾਨੂੰ ਦਿਖਾਇਆ ਪਹਿਲਾਂ ਵੀ ਮੂੰਗੀ ਦੀ ਦਾਲ ਬਣਾਈ ਆ ਆਪਾਂ ਤੇ ਨਾਲ ਆਪਾਂ ਚਿੱਬੜਾਂ ਦੀ ਚਟਣੀ। ਤੇ ਬਾਕੀ ਹੁਣ ਅੱਜ ਦੀ ਵੀਡੀਓ ਦਾ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਚਿੱਬੜਾਂ ਦੀ ਚਟਨੀ ਦੇ ਨਾਲ ਹੀ ਅੱਜ ਦੀ ਵੀਡੀਓ ਦਾ ਆਪਾਂ ਐਂਡ ਕਰਦੇ ਹਾਂ। ਮਿਲਾਂਗੇ ਨਵੀਂ ਵੀਡੀਓ ਦੇ ਵਿੱਚ। ਤੇ ਬਸ ਇਹ ਤਾਂ ਆਉਣ ਜਾਣ ਦੇ ਵਿੱਚ ਹੀ ਨਿਕਲ ਗਿਆ ਵੀਡੀਓ, ਹਨਾ। ਮੈਂ ਕੋਈ ਜ਼ਿਆਦਾ ਕੰਮਕਾਰ ਸ਼ੂਟ ਨਹੀਂ ਕੀਤੇ ਹੈਗੇ। ਤੇ ਬਾਕੀ ਚਲੋ ਜੀ, ਨੈਕਸਟ ਵੀਡੀਓ ਵਧੀਆ ਵਲੌਗ ਬਣਾਵਾਂਗੇ ਆਪਾਂ ਰੂਟੀਨ ਦਾ ਹੀ। ਤੇ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਾਏ ਬਾਏ ਤੇ ਟੇਕ ਕੇਅਰ। ਤੇ ਹਾਂਜੀ, ਕਮੈਂਟ ਕਰਕੇ ਜਰੂਰ ਦੱਸਿਓ ਕਿਹਨੂੰ ਕਿਹਨੂੰ ਇਹ ਚਿੱਬੜਾਂ ਦੀ ਚਟਨੀ ਪਸੰਦ ਆ, ਇਹ ਜਰੂਰ ਦੱਸਿਓ। ਸਾਨੂੰ ਤਾਂ ਬਹੁਤ ਪਸੰਦ ਆ ਤੇ ਤੁਸੀਂ ਵੀ ਜਰੂਰ ਦੱਸਿਓ।